ਕੱਲ ਮਿਤੀ 28 25 ਨੂੰ ਇਨਸਪੈਕਟਰ ਜਸਵੀ ਸਿੰਘ ਐਸਐਚਓ थाना ਸਲਾਮਬਾਦ ਉਹਨੂੰ ਇਤਲਾਹ ਮਿਲੀ ਸੀ ਕਿ ਨੀਵੀਂ ਗਲੀ ਕਿਸ਼ਨ ਕੋਟ ਉੱਥੇ ਇੱਕ ਨੌਜਵਾਨ ਵਿਕੀ ਜਿਹੜਾ ਸਨੋਜਾ ਧਰਮਪਾਲਾ ਉਹਦਾ ਮਰਡਰ ਉਸੇ ਗਲੀ ਚ ਰਹਿੰਦੇ ਨਰਿੰਦਰ ਕੁਮਾਰ ਤੇ ਵਿਵ ਕੁਮਾਰ ਉਹਦੇ ਬੇਟਾ ਜਿਹੜਾ ਉਹਨਾਂ ਨੇ ਕਰ ਦਿੱਤਾ ਜਿਹੜੀ ਡੈੱਡ ਬੋਡੀ ਆ ਉਹਨਾਂ ਦੇ ਘਰੀ ਗਈ ਹੈ ਜੇ ਤਰੰਤ ਕਾਰਵਾਈ ਕਰਦੇ ਇਨਸਪੈਕਟਰ ਜਸਵੀ ਸਿੰਘ ਨੇ ਸਮੇਤ ਫੋਰਸ ਉੱਥੇ ਰਸ਼ ਕੀਤਾ ਮੌਕੇ ਤੇ ਜਾ ਕੇ ਜਿਹੜਿਆ ਦੀ ਮਰਨ ਵਾਲੇ ਵਿੱਕੀ ਦੀ ਮਾਂ ਜੀ ਮੌਤਾ ਰਾਣੀ ਉਹਦੇ ਬਿਆਨ ਦੇਖ ਕੇ ਤੁਰੰਤ ਕੇਸ ਜਿਸਟੇ 1233/25 ਅੰਡਰ ਸੈਕਸ਼ਨ 307 ਨਾ ਬੀਐਨਐਸ ਜਿਹੜਾ ਕੇਸ ਜਿਸਟ ਕਰਕੇ ਜਿਹੜੀ ਕਾਰਵਾਈ ਅਮਲ ਜੀ ਲੈਂਦੀ ਤੇ ਮੌਕੇ ਤੇ ਜਿਹੜੀਆਂ ਕਾਰਵਾਈ ਕਰਦੇ ਆ ਫ੍ਰੈਂਸਿਸ ਐਸ ਦੀ ਸਾਧ ਦੇ ਨਾਲ ਸਾਰੀ ਡੈਡ ਬੋਡੀ ਦੀ ਜਾਂਚ ਕੀਤੀ ਮੌਕਾ ਮੁਲਾਜਾ ਸਾਰਾ ਕੀਤਾ ਉਸ ਤੋਂ ਬਾਅਦ ਜਿਹੜਾ ਮੁਕੱਦਮਾ ਦਾ ਜਮੇਨ ਤੋਸੀ ਸੀਗਾ ਨਿਰੰਦਰ ਕੁਮਾਰ ਉਹਨੂੰ ਤੁਰੰਤ ਗ੍ਰਿਫਤਾਰ ਕੀਤਾ ਗਿਆ ਗ੍ਰਿਫਤਾਰ ਕਰਨ ਤੋਂ ਬਾਅਦ ਉਹਦੀ ਜਦੋਂ ਪੁੱਛਗਿੱਛ ਕੀਤੀ ਗਈ ਤੇ ਇਹ ਪਤਾ ਚੱਲਿਆ ਜਿਹੜਾ ਇਹ ਕਤਲ ਆ ਉਹਦੇ ਨਿਰਿੰਦਰ ਕੁਮਾਰ ਉਹਦੇ ਬੇਟੇ ਵਿਵੇਕ ਖੰਨਾ ਤੇ ਉਹਦੀ ਬੇਟੀ ਜਿਹੜੀ ਆ ਗੋਰੀ ਉਹਦੀ ਪਤਨੀ ਪਿਆਨਾ ਸਾਰਿਆਂ ਨੇ ਰਲ ਕੇ ਤੇ ਤਾਰ ਤਿਆਰ ਜਿਹੜਾ ਤਲਵਾਰ ਸੀਗੀ ਉਹਦੇ ਨਾਲ ਰਲ ਕੇ ਕਾਰ ਦੇ ਵਿੱਚ ਹੀ ਕੀਤਾ ਇਹ ਡੱਡ ਵੱਡੀ ਉਹਨਾਂ ਦੇ ਘਰੇ ਵੇਈ ਜੀਗੀ ਤੇ ਜਿਸ ਦਿਹਾਤੇ ਉਹ ਅੱਜ ਉਹਦੀ ਜਿਹੜੀ ਪੁਤਰੀ ਗੋਰੀ ਆ ਇਹ ਪਤਨੀ ਜਿਹੜੀ ਆ ਪਿਆਨਾ ਉਹਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਹਦੇ ਵਿੱਚ ਉਹਦੇ ਲੜਕੇ ਜਿਹੜਾ ਵਿਵਖਾਨਾ ਉਹਦੀ ਅਜੇ ਅरेस्ट ਬਾਕੀ ਆ ਜੋ ਕਰੋ ਫਰਾਰ ਚੱਲੇ ਜਾ ਰਿਹਾ ਉਹਨੂੰ ਤਰ੍ਹਾਂ ਤੋਂ ਵੀ ਗ੍ਰਿਫਤਾਰ ਕੀਤਾ ਜਾਊਗਾ ਇਸ ਕਤਲ ਦੇ ਵਿੱਚ ਵਜਾਇੰਸ ਫਿਲਹਾਲ ਜਿਹੜੀ ਉਹ ਧਿਆਨ ਚਾਹੀਆ ਉਹ ਇਹ ਹੈ ਕਿ ਜਿਹੜਾ ਇਹ ਮਰਨ ਵਾਲਾ ਵਿਕੀ ਆ ਇਹਦਾ ਉਹਦੇ ਆਪਣੇ ਇਹਨਾਂ ਦੇ ਘਰ ਦੇ ਵਿੱਚ ਆਉਣ ਜਾਣ ਸੀਗਾ ਤੇ ਜਿਹੜਾ ਨਿਰਿੰਦਰ ਗੁਮਾਰ ਤੇ ਉਹਦੀ ਫੈਮਿਲੀ ਸੀ ਉਹਨੂੰ ਇਹ ਸ਼ੱਕ ਸੀਗਾ ਵੀ ਇਹ ਉਹਨਾਂ ਦੀ ਜਿਹੜੀ ਆ ਲੜਕੀ ਗੋਰੀ ਉਹ ਜਿਹੜੀ ਆ ਉਹ ਮਾੜੀ ਨਿਗਾ ਰੱਖਦਾ ਤੇ ਜਿਹੜੇ ਤੇ ਇਹਨਾਂ ਗੁੱਸੇ ਜਾ ਕੇ ਜਿਹੜਾ ਉਹਦਾ ਤੇ ਚਾਰ ਸਾਰਾ ਨਾਲ ਇਹੜਾ ਕਤਲ ਕਰ ਦਿੱਤਾ ਹੈ ਫਿਰ ਵੀ ਅੱਜ ਇਹਦਾ ਰਿਮਾਨ ਹਾਸਲ ਕੀਤਾ ਗਿਆ ਇਹ ਜੋ ਪੂਰੀ ਤਾਂ ਪ੍ਰੋਪਰ ਕੋਸ਼ਿਸ਼ ਕੀਤੀ ਜਾਊਗੀ ਜਿਹੜੇ ਪੌਦੇ ਹਸਲ ਕਰਨਾ ਉਹਨਾਂ ਦਾ ਪਤਾ ਲਾਇਆ ਜਾਊਗਾ ਜਿਹੜਾ ਰਿੰਦਾ ਦਾ ਦੋਸ਼ੀ ਬਿਖਣਾ ਉਹਦੇ ਜੇ ਉਹਦਾ ਐਲਓਸੀ ਜਾਰੀ ਕਰ ਦਿੱਤਾ ਗਿਆ ਉਹਨੂੰ ਹੀ ਜਲਦੋ ਜਲ ਜਿਹੜਾ ਮਾਮਲਾ ਜੇ ਕੰਸਾਰ ਜੀ